ਫਰਾਈਡੇ ਦੇ ਬਲੱਡ ਬਾਥ ਤੋਂ ਬਾਅਦ ਮਾਰਕੀਟ ਅੱਜ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ। ਤੇ ES ਇਸ ਟਾਈਮ ਦੇਖਿਆ ਜਾਵੇ ਤਾਂ ਤਕਰੀਬਨ 1.25% ਅਪ ਹੈਗਾ ਤੇ 1.75% ਦੇ ਆਸ-ਪਾਸ ਨੈਸਡੈਕ ਵੀ ਅਪ ਹੈਗਾ ਪ੍ਰੀ ਮਾਰਕੀਟ ਦੇ ਵਿੱਚ। ਸੋ ਹਾਲਾਂਕਿ ਜੇ ਅਗਰ ਏਸ਼ੀਅਨ ਮਾਰਕੀਟ ਦੀ ਗੱਲ ਕਰੀਏ ਤੇ ਅੱਜ ਕੈਚ ਅਪ ਰੈਲੀ ਕਰ ਰਹੇ ਹਨ ਡਾਊਨਵਰਡ, ਤੇ ਹੈਂਗ ਸੈਂਗ ਤਕਰੀਬਨ 1.5% ਟੁੱਟ ਗਿਆ, ਤੇ ਹਾਲਾਂਕਿ ਚਾਈਨੀਜ਼ ਮਾਰਕੀਟ ਵੀ ਕਾਫੀ ਡਾਊਨ ਖੁੱਲੀ, ਲੇਕਿਨ ਉਸ ਤੋਂ ਬਾਅਦ ਥੋੜੀ ਰਿਕਵਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਏਸ਼ੀਅਨ ਮਾਰਕੀਟ ਦੇ ਵਿੱਚ ਨਿਕਾਈ 3.75% ਤਕਰੀਬਨ ਡਾਊਨ ਹੈਗਾ। ਸੋ ਕਾਫੀ ਸਾਰੀ ਮਾਰਕੀਟ ਦੇ ਵਿੱਚ ਹਾਲੇ ਵੀ ਡਾਊਨਵਰਡ ਰੈਲੀ ਬਣੀ ਹੋਈ ਆ। ਮਿਸਟਰ ਟਰੰਪ ਨੇ ਜੋ ਨਵੇਂ ਟੈਰਿਫ ਐਲਾਨ ਕੀਤੇ ਸੀਗੇ ਚਾਈਨਾ ਦੇ ਨਾਲ ਫਰਾਈਡੇ ਨੂੰ, ਉਹਦੇ ਕਰਕੇ ਮਾਰਕੀਟ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਡਾਊਨ ਹੋਈ। So not only the stock market but crypto market ਦੇ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲੀ ਆ। ਹਾਲਾਂਕਿ ਗੋਲਡ ਪ੍ਰਾਈਸ ਹਾਲੇ ਵੀ 4100 ਦੇ ਆਸ-ਪਾਸ ਆਲ ਟਾਈਮ ਹਾਈ ਦੇ ਵਿੱਚ ਟ੍ਰੇਡ ਕਰ ਰਹੇ ਨੇ। ਸੋ ਅੱਜ ਵੀ ਤਕਰੀਬਨ ਆਪਾਂ ਦੇਖਿਆ ਜਾਵੇ ਤਾਂ ਫਿਊਚਰ ਦੇ ਵਿੱਚ ਗੋਲਡ ਤਕਰੀਬਨ 2.75% ਤੇ ਸਿਲਵਰ ਤੁਸੀਂ ਦੇਖ ਸਕਦੇ ਹੋ ਤੇ 5.5% ਤੋਂ ਵੀ ਜ਼ਿਆਦਾ ਦੀ ਤੇਜ਼ੀ ਸਿਲਵਰ ਦਿਖਾ ਰਿਹਾ ਹੈਗਾ। ਸੋ ਇੱਥੇ ਅਟਰੈਕਸ਼ਨ ਬਣੀ ਹੋਈ ਆ। ਹਾਲਾਂਕਿ ਦੂਜੀ ਕਮੋਡਿਟੀ ਦੇ ਵਿੱਚ ਤੇਲ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ ਤੇ ਤੇਲ ਆਲਮੋਸਟ ਮਲਟੀ ਈਅਰ ਲੋ ਦੇ ਆਸ-ਪਾਸ ਇਸ ਟਾਈਮ ਟ੍ਰੇਡ ਕਰ ਰਿਹਾ ਹੈਗਾ। ਖਬਰਾਂ ਵਾਲੇ stocks ਦੇ ਵਿੱਚ ਪਹਿਲਾਂ ਤੁਸੀਂ ਧਿਆਨ ਰੱਖਣਾ ਔਰੇਕਲ ਦੇ ਵਿੱਚ, ਇਹਦੇ 'ਚ ਕੋਈ ਵੱਡਾ ਮੂਵ ਆਉਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਇੱਕ ਕਾਨਫਰੰਸ ਜਿਹਨੂੰ ਔਰੇਕਲ AI world ਦੇ ਨਾਮ ਇਹਨਾਂ ਨੇ ਦਿੱਤਾ ਹੈਗਾ, ਉਹ ਇੱਕ ਹੋਣੀ ਸ਼ੁਰੂ ਹੋ ਰਹੀ ਹੈ ਤੇ ਉਹਦੇ 'ਚ ਵੱਡੇ ਕੀਨੋਟ ਸਪੀਕਰਸ ਖਾਸ ਕਰਕੇ ਔਰੇਕਲ ਦੇ ਚੀਫ ਲੈਰੀ ਐਲਸਨ ਵਗੈਰਾ ਹੋਣਗੇ ਤੇ ਉੱਥੋਂ ਕੋਈ ਵੱਡੀ ਖਬਰ ਨਿਕਲ ਕੇ ਆਉਂਦੀ ਤੇ ਇਸ ਵਿੱਚ ਵੱਡਾ ਮੂਵ ਦੇਖਣ ਨੂੰ ਮਿਲ ਸਕਦਾ ਹੈਗਾ। ਉਸ ਤੋਂ ਬਾਅਦ ਜਿਹੜਾ ਖਬਰਾਂ ਵਾਲਾ ਸਟਾਕ ਦੂਜਾ ਹੈਗਾ ਜੀ, ਉਹਦੇ 'ਚ ਹੈਗਾ ਬਲੂਮਬਰਗ ਐਨਰਜੀ, ਤੇ ਇਹਦੇ ਵਿੱਚ ਤਕਰੀਬਨ 31% ਤੁਸੀਂ ਇਸ ਟਾਈਮ ਪ੍ਰੀ ਮਾਰਕੀਟ ਦੇ ਵਿੱਚ ਅਪ ਖੁੱਲਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਤੇ ਕਾਫੀ ਵੱਡੀ ਨਿਊਜ਼ ਹੈਗੀ ਹੈ ਇਹਦੇ ਵਿੱਚ ਵੀ। ਇਸ ਤੋਂ ਇਲਾਵਾ ਬਰੁਕਫੀਲਡ ਐਸੈਟ ਮੈਨੇਜਮੈਂਟ ਦੇ ਵਿੱਚ ਅਪਟਿਕ ਦੇਖਣ ਨੂੰ ਮਿਲ ਰਹੀ ਹੈ ਤੇ ਮਾਨਚੈਸਟਰ ਯੂਨਾਈਟਿਡ, ਜਿਹੜਾ ਕਿ ਇੱਕ ਸੌਕਰ ਕਲੱਬ ਹੈਗਾ ਇੰਗਲੈਂਡ ਦੇ ਵਿੱਚ, ਉਹਦੀ ਵੀ ਇੱਕ ਡੀਲ ਦੀ ਸੰਭਾਵਨਾ ਬਣ ਰਹੀ ਹੈ UAE ਦੇ ਨਾਲ। ਉਸ ਦੇ ਬੇਸ ਦੇ ਉੱਪਰ ਇਹ ਵੀ ਸਟਾਕ ਜਿਹੜਾ ਅੱਜ ਭੱਜ ਸਕਦਾ ਹੈਗਾ। ਜੇ ਹੁਣ ਆਪਾਂ ਟ੍ਰੇਡਿੰਗ ਲੀਗ ਦੀ ਗੱਲ ਕਰੀਏ, ਆਪਣਾ ਸ਼ਾਰਟ ਟ੍ਰੇਡ ਜਿਹੜਾ CARS ਦੇ ਵਿੱਚ ਆਪਾਂ ਦਿੱਤਾ ਸੀਗਾ, ਉਹਦਾ ਟਾਰਗੇਟ ਹਿੱਟ ਹੋ ਗਿਆ ਸੀਗਾ ਫਰਾਈਡੇ ਨੂੰ ਤੇ ਜਿਨ੍ਹਾਂ ਨੇ ਪ੍ਰੋਫਿਟ ਬਣਾਇਆ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ। ਬਾਕੀ ਜਿੰਨੇ ਵੀ stocks ਆਪਣੇ ਦਿੱਤੇ ਹੋਏ ਨੇ ਕਾਫੀ ਪੋਜ਼ਿਟਿਵ ਦੇ ਵਿੱਚ ਚੱਲ ਰਹੇ ਨੇ, ਸੋ ਉਹਨਾਂ ਤੇ ਨਜ਼ਰ ਬਣਾ ਸਕਦੇ ਹੋ। ਅੱਜ ਤੁਹਾਨੂੰ ਇੱਕ ਦੋ ਹੋਰ ਨਵੇਂ ਆਈਡੀਆ ਦੇਖਣ ਨੂੰ ਮਿਲ ਸਕਦੇ ਨੇ ਇਸ ਸਵਿੰਗ ਟ੍ਰੇਡਿੰਗ ਲੀਗ ਦੇ ਵਿੱਚ। ਸਟਾਕ ਮਾਰਕੀਟ ਦੇ ਨਾਲ ਨਾਲ ਫਰਾਈਡੇ ਨੂੰ ਬਿਟਕੋਇਨ ਤੇ ਦੂਜੇ ਜਿਹੜੇ ਕ੍ਰਿਪਟੋ ਕੋਇਨ ਦੇ ਵਿੱਚ ਵੀ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਤੇ and billions of dollar the market cap ਜਿਹੜੀ ਵਾਈਪ ਆਊਟ ਹੋ ਗਈ ਹੈ। ਇਸ ਦੇ ਨਾਲ ਇੱਕ ਮੰਦਭਾਗੀ ਖਬਰ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਕ੍ਰਿਪਟੋ ਟ੍ਰੇਡਰ ਸੀਗਾ ਯੂਕਰੇਨ ਦਾ, ਕਾਫੀ ਫੇਮਸ ਟ੍ਰੇਡਰ, ਉਹਨੇ ਆਤਮ ਹੱਤਿਆ ਕਰ ਲਈ ਇਸ ਕ੍ਰੈਸ਼ ਹੋਣ ਤੋਂ ਬਾਅਦ। ਕਹਿੰਦੇ ਰਿਪੋਰਟਡਲੀ ਕਹਿ ਰਿਹਾ ਵੀ 30 ਮਿਲੀਅਨ ਤੋਂ ਜ਼ਿਆਦਾ ਉਹ ਲਾਸ ਕਰ ਗਏ ਨੇ ਇੱਕ ਦਿਨ ਦੇ ਵਿੱਚ। ਇਸ ਲਈ ਟ੍ਰੇਡਿੰਗ ਦੇ ਵਿੱਚ ਕੇਅਰਫੁਲ ਹੋਣਾ ਜ਼ਰੂਰੀ ਹੈ। ਮੈਂ ਕਈ ਦਿਨ ਤੋਂ ਕਹਿ ਰਿਹਾ ਸੀਗਾ ਮਾਰਕੀਟ ਬਹੁਤ ਬੁਲਿਸ਼ ਹੈ, ਲੇਕਿਨ ਤੁਹਾਨੂੰ ਇਸ ਵੈਲਿਊਏਸ਼ਨ ਤੇ ਥੋੜਾ ਸਾਵਧਾਨ ਰਹਿਣਾ ਚਾਹੀਦਾ। ਇਸ ਲਈ ਆਪਣੀਆਂ ਜਿਹੜੀਆਂ ਬੈਲੈਂਸ ਟ੍ਰੇਡ ਹੈਗੀਆਂ ਵਰਕਆਊਟ ਕੀਤੀਆਂ ਫਰਾਈਡੇ ਨੂੰ ਕਾਫੀ ਸਾਰੇ ਲੋਕਾਂ ਨੇ ਸਾਡੇ ਨਾਲ ਇੱਕ ਅਕਾਊਂਟ ਦੇ ਵਿੱਚ 20-20 ਹਜ਼ਾਰ ਡਾਲਰ ਤੋਂ ਜ਼ਿਆਦਾ ਵੀ ਪ੍ਰੋਫਿਟ ਕੀਤਾ ਹੈਗਾ। ਸੋ ਬਾਕੀ ਹੋਰ ਮਾਲੂਮਾਤ ਚਾਹੁੰਦੇ ਤਾਂ ਸਾਨੂੰ ਕੰਟੈਕਟ ਜ਼ਰੂਰ ਕਰ ਲਿਓ। Thank you so much.